ਕਰੋ, ਪੂਰਾ ਕਰੋ, ਪੂਰਾ ਕਰੋ। ਟਰਾਂਸਫਾਰਮ ਰੱਖਣ ਦਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਕਿਸਾਨ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੁਹਾਡੀ ਵੀ ਨੌਲੇਜ 'ਚ ਹੋਵੇਗਾ, ਇੱਕ ਬਰਸਟ ਹੋਇਆ ਸੀਗਾ, ਟਰਾਂਸਫਾਰਮਰ ਸੜ ਗਿਆ ਸੀ 12 ਦਾ। ਉਹਦੇ ਵਿੱਚ ਦੋ ਮੁਲਾਜ਼ਮ ਦਾ ਮੌਤ ਹੋ ਗਈ ਸੀ ਔਰ ਇੱਕ ਮੁਲਾਜ਼ਮ ਜ਼ਖਮੀ ਹੋ ਗਿਆ ਸੀ। ਸੋ ਉਦੋਂ ਅਸੀਂ ਰੋਕਤਾ ਸੀ ਟਰਾਂਸਫਾਰਮਰ, ਕਿਉਂਕਿ ਸਾਡੇ ਓਵਰਲੋਡ ਚੱਲਦਾ ਸੀਗਾ। ਪੁਰਾਣਾ ਟਰਾਂਸਫਾਰਮਰ ਸੀ ਵੀ ਸਾਡਾ 20 ਦੀ ਮੰਗ ਸੀ, ਇਹ 12 ਦਾ ਟਰਾਂਸਫਾਰਮਰ ਸੀ, ਸਾਡੀ ਮੰਗ ਸੀ 20 ਦਾ ਟਰਾਂਸਫਾਰਮਰ ਰੱਖਣ ਦੀ। ਪਰ ਮਹਿਕਮੇ ਨੇ ਉਦੋਂ ਸਾਡੇ ਨਾਲ ਵਾਅਦਾ ਕਰ ਲਿਆ ਵੀ ਸਾਨੂੰ ਇੱਕ ਵਾਰ ਰੱਖ ਲੈਣ ਦਿਓ, ਅਗਲੇ ਆਉਂਦੇ ਝੋਨੇ ਦੇ ਸੀਜ਼ਨ ਤੱਕ ਅਸੀਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਯਾਨੀ ਤੁਹਾਡਾ ਹੈਗਾ 20 ਦਾ ਟਰਾਂਸਫਾਰਮਰ ਰੱਖ ਦੇਵਾਂਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਆਨਾਕਾਨੀ, ਅਸੀਂ ਕਹਿੰਦੇ ਰਹੇ, ਇਹਨੇ ਨਾ ਕੀਤਾ। ਔਰ ਹੁਣ ਸਾਡੀ ਸਥਿਤੀ ਇਹੋ ਜਿਹੀ ਬਣ ਗਈ, ਸਾਡੇ ਜਿੰਨੇ 20-25 ਪਿੰਡ ਇਸ ਗ੍ਰਿਡ ਨਾਲ ਪੈਂਦੇ ਆ, 6, 5-6 ਘੰਟੇ ਤੋਂ ਬਾਅਦ ਲਾਈਟ ਨਹੀਂ ਆ ਰਹੀ। ਹਾਲਾਂਕਿ ਪਿਛਲੇ ਸਮੇਂ ਦੌਰਾਨ ਜਦ ਪਾਸੇ ਗ੍ਰਿਡਾਂ ਤੇ 12-12 ਘੰਟੇ ਲਾਈਟ ਚੱਲਦੀ ਰਹੀ ਹੈ। ਸੋ ਅਸੀਂ ਇਸ ਡਿਮਾਂਡ ਨੂੰ ਲੈ ਕੇ ਸਵੇਰ ਤੋਂ ਬੈਠੇ ਹਾਂ ਵੀ ਸਾਡੇ ਨਾਲ ਕੋਈ ਮੁਲਾਜ਼ਮ ਆ ਕੇ ਗੱਲ ਕਰੇ। ਐਸਡੀਓ ਸਾਹਿਬ ਨੂੰ ਘੇਰਿਆ ਹੋਇਆ ਸੀਗਾ, ਪਰ ਕਿਸੇ ਨੇ ਹੁਣ ਤੱਕ ਕੋਸ਼ਿਸ਼ ਨਹੀਂ ਕੀਤੀ। ਹੁਣ ਉਹਨਾਂ ਦੇ ਕੋਈ ਬੰਦੇ ਆ ਕੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਕਿਹਾ ਕਿ ਕੱਲ ਨੂੰ 11:30 ਵਜੇ ਗ੍ਰਿਡ ਵਾਲਾ ਐਸਈ ਸਾਹਿਬ, ਐਕਸੀਅਨ ਸਾਹਿਬ ਔਰ ਦੂਸਰੇ ਐਸਈ ਸਾਹਿਬ, ਐਕਸੀਅਨ ਸਾਹਿਬ ਆ ਕੇ ਇੱਥੇ ਸਾਡੇ ਬਹਿ ਕੇ ਸਾਡੇ 11:30 ਵਜੇ ਸਾਡੇ ਨਾਲ ਇੱਥੇ ਗੱਲਬਾਤ ਕਰਨਗੇ। ਜੇ ਸਾਡਾ ਮਸਲਾ ਕੱਲ ਨੂੰ ਹੱਲ ਨਹੀਂ ਹੁੰਦਾ, ਸਾਡਾ ਇਕੱਠ ਇਸੇ ਤਰ੍ਹਾਂ ਹੋਵੇਗਾ, ਤੋਂ ਵੱਡਾ ਇਕੱਠ ਹੋਵੇਗਾ। ਸਾਰੇ ਪਿੰਡਾਂ ਤੋਂ ਜਿੰਨੇ 25 ਪਿੰਡ ਸਾਡੇ ਇੱਥੇ ਜੁੜੇ ਹੋਏ ਨੇ, ਸਾਰਿਆਂ ਨੂੰ ਅਸੀਂ ਆਵਾਜ਼ਾਂ ਦੇ ਕੇ ਸੱਦਣਾ, ਇੱਥੇ ਇੱਕ ਵੱਡਾ ਇਕੱਠ ਕਰਨਾ ਹੈਗਾ। ਜੇ ਸਾਡਾ ਮਸਲਾ ਹੱਲ ਕਰਦੇ ਨੇ, ਸਾਡਾ 8 ਘੰਟੇ ਲਾਈਟ ਵਾਲਾ ਪੂਰਾ ਜਿਹੜਾ ਮੌਕੇ ਤੇ ਸਾਨੂੰ ਕਰਨ ਲੋੜ ਹੈਗੀ ਆ ਉਹ, ਔਰ ਉਸ ਤੋਂ ਬਾਅਦ ਸਾਡਾ ਟਰਾਂਸਫਾਰਮਰ ਕਿੰਨੇ ਦਿਨਾਂ ਦੇ ਵਿੱਚ ਆਉਂਦਾ ਹੈਗਾ।
ਇਹ ਅੱਜ ਧਰਨਾ ਇੱਕ ਤਾਂ ਸਾਰਾ ਸਾਡੀ ਸਮੱਸਿਆ ਹੈਗੀ ਜਿਹੜੀ ਬਾਰਿਸ਼ ਨਹੀਂ ਹੋਈ। ਆਪਾਂ ਨੂੰ ਪਤਾ ਗੋਲੇ ਵਾਲਾ ਸਾਰਾ ਸੁੱਕਾ ਪਿਆ ਬਾਰਿਸ਼ ਨਾ ਹੋਣ ਕਰਕੇ। ਉਲਟਾ ਇੱਕ ਸਾਡਾ ਨੰਗਲ ਜਿਹੜਾ ਡੈਮ ਹੈਗਾ, ਉੱਥੇ ਜਿਹੜੇ ਬਿਜਲੀ ਦੇ ਯੂਨਿਟ ਵੱਡੇ ਆ ਬੜੇ, ਤੇ ਉਹ ਟ੍ਰਿਪ ਕਰ ਗਏ। ਉਹ ਟ੍ਰਿਪ ਹੋਣ ਕਰਕੇ ਕੀ ਹੋਇਆ, ਫਿਰ ਉਹ ਜਿਹੜੇ ਸਾਡੇ ਪੀਸੀਸੀ ਵਾਲੇ ਹੈਗੇ ਆ, ਉਹਨਾਂ ਨੇ ਕੀ ਕੀਤਾ ਹੈਗਾ ਵੀ ਉਹ ਸਾਰਾ ਪੰਜਾਬ 'ਚ ਆਉਣਾ ਹੁੰਦਾ ਇਹਨਾਂ ਨੇ। ਪੰਜਾਬ ਦਾ ਲੋਡ ਤੁਸੀਂ ਵੇਖਣੀ ਹੁੰਦੀ ਵੀ ਕਿੱਥੇ ਲੋਡ ਕਿਵੇਂ ਕਰਨਾ ਹੈ। ਉਹ ਲੋਡ ਡਿਵਾਈਡ ਕਰਨਾ, ਉੱਥੇ ਕੀ ਪਾਵਰ ਕੱਟ ਲਾਉਣੀ ਪੈਂਦੀ ਹੈ ਵੀ ਇਹਦਾ ਆ ਏਰੀਆ ਕੱਟ ਕੇ ਉਧਰ ਏਰੀਆ ਚਲਾ ਕੇ, ਉਧਰ ਏਰੀਆ ਕੱਟ ਕੇ ਇਧਰ ਏਰੀਆ ਚਲਾਈਏ, ਜਿਹਦੇ ਨਾਲ ਕੀ ਹੁੰਦਾ, ਸਿਸਟਮ ਸਮੂਥਲੀ ਚੱਲਦਾ ਰਹਿੰਦਾ। ਉਹ ਪਾਵਰ ਕੱਟ ਆ ਗਈ ਇੱਕ, ਉਲਟਾ ਪਾਵਰ ਕੱਟ ਹੋਣ ਕਰਕੇ ਤੇ ਇੱਕ ਸਾਡਾ ਟਰਾਂਸਫਾਰਮਰ ਇੱਕ ਛੋਟਾ ਓਵਰਲੋਡ ਹੋਣ ਕਰਕੇ ਵੀ ਪ੍ਰੋਪਰ ਸਪਲਾਈ ਦਿੱਤੀ ਨਹੀਂ ਗਈ ਬਿਜਲੀ ਘਰ ਵਾਲਿਆਂ ਵੱਲੋਂ। ਸਾਡੇ ਵੱਲੋਂ ਕੋਈ ਕਮੀ ਨਹੀਂ ਸੀਗੀ, ਸਾਨੂੰ ਉੱਤੋਂ ਆਰਡਰ ਆਉਂਦੇ ਆ, ਸਾਨੂੰ ਕਰਨਾ ਪੈਂਦਾ, ਸਾਡੀ ਮਜਬੂਰੀ ਹੈ। ਫਿਰ ਦੂਸਰੀ ਗੱਲ ਹੋਈ ਕੀ ਆ, ਜਿਹੜੀ ਇੱਕ ਸਪਲਾਈ ਦੀ ਪਾਵਰ ਕੱਟ ਦਾ ਸੀ ਮਸਲਾ, ਉਹ ਆ ਸਾਡੇ ਅੱਜ ਅਫਸਰ ਸਾਹਿਬਾਨ ਆਏ ਸੀ ਬਿਜਲੀ ਘਰ ਵਾਲੇ, ਉਹ ਉੱਥੇ ਸਰਟੀਫਿਕੇਟ ਦੇ ਗਏ ਲਿਖ ਕੇ। ਜਿੱਥੇ ਤੱਕ ਸਪਲਾਈ ਦਾ ਮਸਲਾ ਹੈਗਾ, ਕੱਲ ਸ਼ਾਮ ਤੱਕ 101% ਸਪਲਾਈ ਦਾ ਮਸਲਾ ਹੱਲ ਹੋ ਜਾਊਗਾ।
ਟਰਾਂਸਫਾਰਮ ਦਾ ਇਹਨਾਂ ਨੇ ਕਿਹਾ ਕਿ ਵਾਅਦਾ ਕੀਤਾ ਸੀਗਾ ਵਿਭਾਗ ਵੱਲੋਂ ਕਿ ਅਪ੍ਰੈਲ ਦੇ ਐਂਡ ਤੱਕ ਰੱਖ ਦਿੱਤਾ ਜਾਊਗਾ ਵੱਡਾ 20 ਪਾਵਰ ਦਾ, ਪਰ ਉਹ ਹਾਲੇ ਤੱਕ ਨਹੀਂ ਹੋ ਪਾਇਆ। ਉਸ ਨੂੰ ਲੈ ਕੇ ਵੀ ਕਾਫੀ ਗੁੱਸਾ ਹੋਇਆ।
ਆਪਣੇ ਪਾਵਰ ਟਰਾਂਸਫਾਰਮਰ ਵਿਖਾਉਣ ਵਾਸਤੇ ਅੱਜ ਅਸੀਂ ਨੋਟ ਬਣਾਇਆ ਹੈਗਾ। ਨੋਟ ਬਣਾ ਕੇ ਐਸਈ ਸਾਹਿਬ ਨਾਲ ਗੱਲ ਕੀਤੀ ਸੀ, ਐਸਈ ਸਾਹਿਬ ਕਹਿੰਦੇ ਵੀ ਨੋਟ ਬਣਾ ਕੇ ਭੇਜ ਦਿਓ ਥਰੂ ਐਕਸੀਅਨ, ਤੇ ਆਪਾਂ ਉਹ ਗੱਲ ਅਗਾਂਹ ਪਹੁੰਚਾ ਦਿਆਂਗੇ, ਕਿਉਂਕਿ ਇਹ ਕੰਮ ਹੈਗਾ ਹੈੱਡ ਆਫਿਸ ਲੈਵਲ ਦਾ, ਇਹ ਸਾਡੇ ਲੈਵਲ ਦਾ ਕੰਮ ਨਹੀਂ ਹੈ ਜੀ।
ਪਹਿਲਾਂ ਵਾਅਦਾ ਤਾਂ ਪਹਿਲਾਂ ਹੀ ਕਰ ਲਿੱਤਾ ਗਿਆ ਸੀਗਾ, ਸਮਾਂ ਲੰਘਣ ਤੋਂ ਬਾਅਦ ਫਿਰ ਕਿਉਂ?
ਉਦੋਂ ਬਾਅਦ ਪ੍ਰੋਸੈਸ ਸ਼ੁਰੂ ਨਹੀਂ ਹੋਇਆ, ਪਤਾ ਨਹੀਂ ਕੀ ਕਾਰਨ ਹੋਇਆ।
ਵੀ ਜੇ ਹੁਣ ਇਹ ਗੱਲ ਜਿਵੇਂ ਅੱਜ ਨੋਟ ਬਣਿਆ, ਜੇ ਉਸ ਟਾਈਮ ਨੋਟ ਬਣ ਕੇ ਨਾ ਉਹ ਲਾਈਨ ਚ ਲਾ ਦਿੰਦੇ ਆਪਾਂ, ਤਾਂ ਉਹਦੀ ਕਾਰਵਾਈ ਹੋ ਜਾਣੀ ਸੀ ਕੰਪਲੀਟ।
ਮਤਲਬ ਹਾਲੇ ਵਿਭਾਗ ਵੱਲੋਂ ਪਹਿਲਾਂ ਨਹੀਂ ਕੀਤਾ?
ਪਾਵਰ ਟ੍ਰਾਂਸਫਰ ਨਾ ਤਾਂ ਮੇਰੇ ਅਖਤਿਆਰ 'ਚ ਹੈ, ਨਾ ਐਕਸੀ ਸਾਹਿਬ ਦੇ ਤੇ ਨਾ ਐਕਸੀਅਨ ਸਾਹਿਬ ਦੇ ਤੇ ਨਾ ਚੀਫ ਸਾਹਿਬ ਦੇ। ਇਹ ਉੱਪਰੋਂ ਹੈੱਡ ਹਾਊਸ ਵਾਲੇ ਇਹਨੂੰ ਪਾਸ ਕਰਨਗੇ।
ਵਾਅਦਾ ਕਿਹਨੇ ਕੀਤਾ ਸੀ?
ਵਾਅਦਾ ਸਾਡੇ ਐਕਸੀਅਨ ਸਾਹਿਬ ਨੇ ਕੀਤਾ ਸੀ। ਉਹ ਐਕਸੀਅਨ ਸਾਹਿਬ ਅੱਜ ਆਪਣੇ ਹਾਈ ਕੋਰਟ 'ਚ ਗਏ ਹੋਏ ਆ, ਸਾਰੇ ਐਕਸੀਅਨ ਸਾਡੇ ਹਾਈ ਕੋਰਟ ਸੱਦੇ ਹੋਏ ਆ, ਸਾਡੇ ਐਕਸੀ ਸਾਹਿਬ। ਉਹ ਅੱਜ ਅਫਸਰ ਨਾ ਹੋਣ ਕਰਕੇ ਤਾਂ ਇੰਨੀ ਦੂਰ ਇੰਨੀ ਦੇਰ ਤੱਕ ਆਪਣੇ ਧਰਨਾ ਰਹਿ ਗਿਆ, ਨਹੀਂ ਤਾਂ ਉਦੋਂ ਪਹਿਲਾਂ ਆਪਾਂ ਸਾਰਾ ਸੈਟਿੰਗ ਕਰ ਲੈਣੀ ਸੀ ਇਹਨਾਂ ਨਾਲ।
ਕਿਸਾਨਾਂ ਦਾ ਕਹਿਣਾ ਕਿ ਜਦ ਤੱਕ ਮਸਲਾ ਹੱਲ ਨਹੀਂ ਹੁੰਦਾ, ਉਹ ਇੱਥੋਂ ਹੱਲਣਗੇ ਨਹੀਂ, ਤੁਹਾਨੂੰ ਵੀ ਨਹੀਂ ਜਾਣ ਦੇਣਗੇ।
ਇਹ ਤਾਂ ਹੁਣ ਕੀ ਕਰੀਏ ਫਿਰ? ਹੁਣ ਜੇ ਹੁਣ ਹੱਲ ਕੋਈ ਨਹੀਂ ਗਾ। ਮੇਰੇ ਕੋਲ ਜਿਹੜੇ ਮੇਰੇ ਅਫਸਰ ਸੀਗੇ, ਉਹ ਸਾਰੇ ਬਾਹਰ ਹੈਗੇ। ਜਿਹੜਾ ਕੋਈ ਆਵੇ ਤਾਂ ਫੇਰ ਹੀ ਗੱਲ ਸਿਰੇ ਲੱਗੇ ਨਾ ਮੇਰੀ। ਇਹ ਰਾਤ ਨੂੰ 11, 12 12 ਤੱਕ ਵੜਨਗੇ ਸਾਰੇ ਅਫਸਰ ਸਾਡੇ। ਫੇਰ ਜਾ ਕੇ ਤੜਕੇ ਹੁੰਦੀ ਗੱਲ ਚੱਲ ਰਹੀ ਹੈ। ਸਾਡੇ ਕੋਲ ਦੋ ਅਫਸਰ ਸਾਹਿਬ ਬੈਠੇ ਹੈਗੇ, ਦੋ ਐਸਡੀਓ ਬੁਲਾਏ ਹੋਏ ਹੈਗੇ ਆ ਤੇ ਆਪ ਗੱਲ ਕਰ ਰਹੇ ਹੈਗੇ। ਜਦੋਂ ਤੱਕ ਸਾਡਾ ਗੱਲ ਦਾ ਫਾਈਨਲ ਹੋ ਗਿਆ, ਸਾਨੂੰ ਟਾਈਮ ਮਿਲ ਗਿਆ ਤੇ ਅਸੀਂ ਨਾਲ ਦੀ ਨਾਲ ਇਹਨੂੰ ਦੱਸ ਕੇ ਧਰਨਾ ਚੁਕਾ ਲਾਂਗੇ। ਫਿਲਹਾਲ ਤਾਂ ਕੱਲ੍ਹ ਅਸੀਂ ਮੀਟਿੰਗ ਦੇ ਦੇਣੀ ਹੈ ਇਹਨਾਂ ਨੂੰ 101%।
ਅੱਜ ਹਾਲੇ ਤੱਕ ਕਿਸਾਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਉਹਨਾਂ ਨਾਲ ਗੱਲਬਾਤ ਇਹ ਕਿ ਆਪਣੇ ਮਿੱਤਰ ਪਿਆਰੇ ਆਪਣੇ ਸਾਰੇ ਮੇਰੇ ਕੋਲ ਆਉਂਦੇ ਆ, ਮੈਂ ਗੱਲਬਾਤ ਬਾਰ-ਬਾਰ ਹੋਈ ਹੈ ਗੱਲਬਾਤ ਇਹਨਾਂ ਨਾਲ।
ਹਰ ਲੈਵਲ ਤੇ?
ਹਾਈ ਲੈਵਲ ਤੇ ਨਹੀਂ, ਹਾਈ ਲੈਵਲ ਤੇ ਕੁਝ ਨਹੀਂ ਹੋਇਆ ਕਿਉਂਕਿ ਅਫਸਰ ਹੀ ਹੈ ਨਹੀਂ ਸਾਡੇ ਇੱਥੇ। ਅਫਸਰ ਹੋਣ ਤਾਂ ਗੱਲ ਕਰਾਈ, ਉਹ ਹਾਈ ਕੋਰਟ 'ਚ ਬੈਠੇ, ਹਾਈ ਕੋਰਟ 'ਚ ਫੋਨ ਤੁਹਾਨੂੰ ਪਤਾ ਹੀ ਹੈ, ਕੀ ਕਰਨਾ ਔਖਾ ਹੈ।
ਠੀਕ।
ਹੋਰ ਦੱਸੋ ਜੀ।